ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਣ ਨੀਲੇ ਦਿਆ ਸਵਾਰ ਬਾਬਾ, ਤੇਰੀ ਸਿਫਤ ਬਿਆਨੋਂ ਬਾਹਰ ਬਾਬਾ। ਤੂੰ ਆਪੇ ਹੀ ਗਲ ਲਾਉਣਾ ਏ ਤੇ ਆਪੇ ਹੀ ਕਰੇ ਖੁਆਰ ਬਾਬਾ। ਤੂੰ ਆਖਿਆ ਸਾਨੂੰ ਵਸਦੇ ਰਹੋ, ਭਾਵੇਂ ਉਜੜ ਜਾਏ ਪਰਿਵਾਰ ਬਾਬਾ। ਸਭ ਨਿਕਲਣ ਤੇਰੀ ਸ਼ਰਨ ਵਿੱਚੋਂ, ਇਹ ਜੋ ਜਨਮ ਨੇ ਕਈ ਹਜ਼ਾਰ ਬਾਬਾ। ਤੇਰੀ ਰਹਿਮਤ ਦਾ ਹੱਥ ਪੈ ਗਿਆ ਏ ਉਹਨਾਂ ਉਜੜਿਆਂ ਤੇ, ਉਹਨਾਂ ਵਸਿਆਂ ਤੇ। ਮੈਨੂੰ ਚੜ੍ਹਦੀ ਕਲਾ ਲਿਖਿਆ ਦਿਸੇ ਤੇਰੇ ਬੱਧੇ ਹੋਏ ਕਮਰ ਕਸਿਆਂ ਤੇ, ਤੇਰੇ ਬੱਧੇ ਹੋਏ ਕਮਰ ਕਸਿਆਂ ਤੇ। ਮੇਰਾ ਸਤਿਗੁਰ ਕਲਗੀਆਂ ਵਾਲਾ, ਪੁੱਤ ਕੌਮ ਦੇ ਲੇਖੇ ਲਾ ਕੇ, ਹਲੇ ਵੀ ਆਖੀ ਜਾਵੇ ਤੇਰਾ ਕਰਜ਼ਾ ਕਿਵੇਂ ਉਤਾਰਾਂ। ਮੇਰਾ ਸਤਿਗੁਰ ਕਲਗੀਆਂ ਵਾਲਾ, ਪੁੱਤ ਕੌਮ ਦੇ ਲੇਖੇ ਲਾ ਕੇ, ਹਲੇ ਵੀ ਆਖੀ ਜਾਵੇ ਤੇਰਾ ਕਰਜ਼ਾ ਕਿਵੇਂ ਉਤਾਰਾਂ। ਧੰਨ ਸਤਿਗੁਰ ਕਲਗੀਆਂ ਵਾਲਾ। ਮੈਂ ਕਦੇ ਕਦੇ ਸੋਚਾਂ ਉਹ ਕਿਸ ਮਿੱਟੀ ਦਾ ਬਣਿਆ, ਮੈਂ ਕਦੇ ਕਦੇ ਸੋਚਾਂ ਉਹ ਕਿਸ ਮਿੱਟੀ ਦਾ ਬਣਿਆ। ਧੰਨ ਗੁਜਰੀ ਵਰਗੀ ਮਾਤਾ ਜੀਹਨੇ ਐਸਾ ਪੁੱਤਰ ਜਣਿਆ। ਹੱਥ ਵਿੱਚ ਕਿਰਪਾਨ ਉਠਾ ਕੇ, ਖੰਡੇ ਦੀ ਪੌਲ ਛਕਾ ਕੇ, ਹੱਥ ਵਿੱਚ ਕਿਰਪਾਨ ਉਠਾ ਕੇ, ਖੰਡੇ ਦੀ ਪੌਲ ਛਕਾ ਕੇ, ਹਲੇ ਵੀ ਆਖੀ ਜਾਵੇ ਤੇਰਾ ਕਰਜ਼ਾ ਕਿਵੇਂ ਉਤਾਰਾਂ। ਮੇਰਾ ਸਤਿਗੁਰ ਕਲਗੀਆਂ ਵਾਲਾ, ਪੁੱਤ ਕੌਮ ਦੇ ਲੇਖੇ ਲਾ ਕੇ, ਹਲੇ ਵੀ ਆਖੀ ਜਾਵੇ ਤੇਰਾ ਕਰਜ਼ਾ ਕਿਵੇਂ ਉਤਾਰਾਂ। ਮੇਰਾ ਸਤਿਗੁਰ ਕਲਗੀਆਂ ਵਾਲਾ। ਕੁਦਰਤ ਵੀ ਅਤਰੂ ਕੇਰੇ, ਉਹਦੀ ਤੱਕ ਕੇ ਦਰਦ ਕਹਾਣੀ। ਕੁਦਰਤ ਵੀ ਅਤਰੂ ਕੇਰੇ, ਉਹਦੀ ਤੱਕ ਕੇ ਦਰਦ ਕਹਾਣੀ। ਫੁੱਲ ਛੱਡ ਗਏ ਖੁਸ਼ਬੂਆਂ, ਪੱਥਰ ਵੀ ਹੋ ਗਏ ਪਾਣੀ। ਫੁੱਲ ਛੱਡ ਗਏ ਖੁਸ਼ਬੂਆਂ, ਪੱਥਰ ਵੀ ਹੋ ਗਏ ਪਾਣੀ। ਪਿਆਰੇ ਨੂੰ ਮਿੱਤਰ ਬਣਾ ਕੇ, ਪਿਆਰੇ ਨੂੰ ਮਿੱਤਰ ਬਣਾ ਕੇ, ਸਾਰਾ ਦਿਲ ਦਾ ਹਾਲ ਸੁਣਾ ਕੇ, ਹਾਲੇ ਵੀ ਆਖੀ ਜਾਵੇ ਤੇਰਾ ਕਰਜ਼ਾ ਕਿਵੇਂ ਉਤਾਰਾਂ। ਧੰਨ ਸਤਿਗੁਰ ਕਲਗੀਆਂ ਵਾਲਾ।
ਉਹਨੇ ਛੱਡ ਫੁੱਲਾਂ ਦੀਆਂ ਸੇਜਾਂ ਤੇ ਕੰਡੇ ਯਾਰ ਬਣਾਏ। ਉਹਨੇ ਵਾਰ ਜਿਗਰ ਦੇ ਟੁਕੜੇ ਤੇ ਗਲ ਦਾ ਹਾਰ ਬਣਾਏ। ਉਹਨੇ ਵਾਰ ਜਿਗਰ ਦੇ ਟੁਕੜੇ ਤੇ ਗਲ ਦਾ ਹਾਰ ਬਣਾਏ। ਸਾਰਾ ਸਰਬੰਸ ਲੁਟਾ ਕੇ, ਸੀਨੇ ਵਿੱਚ ਛੇਕ ਪਵਾ ਕੇ, ਸਾਰਾ ਸਰਬੰਸ ਲੁਟਾ ਕੇ, ਸੀਨੇ ਵਿੱਚ ਛੇਕ ਪਵਾ ਕੇ, ਹਲੇ ਵੀ ਆਖੀ ਜਾਵੇ ਤੇਰਾ ਕਰਜ਼ਾ ਕਿਵੇਂ ਉਤਾਰਾਂ, ਮੇਰਾ ਸਤਿਗੁਰ ਕਲਗੀਆਂ ਵਾਲਾ ਪੁੱਤ ਕੌਮ ਦੇ ਲੇਖੇ ਲਾ ਕੇ। ਹਲੇ ਵੀ ਆਖੀ ਜਾਵੇ ਤੇਰਾ ਕਰਜ਼ਾ ਕਿਵੇਂ ਉਤਾਰਾਂ, ਮੇਰਾ ਸਤਿਗੁਰ ਕਲਗੀਆਂ ਵਾਲਾ। ਉਹ ਸੰਤ ਸਿਪਾਹੀ ਸੂਰਾ ਇੱਕ ਪਲ ਨਾ ਮੈਨੂੰ ਭੁੱਲਦਾ, ਕੁੱਲ ਆਲਮ ਵਿੱਚ ਦਵਿੰਦਰਾ ਕੋਈ ਨਾਹੀ ਉਸ ਦੇ ਤੁੱਲਦਾ। ਕੁੱਲ ਆਲਮ ਵਿੱਚ ਦਵਿੰਦਰਾ ਕੋਈ ਨਾਹੀ ਉਸ ਦੇ ਤੁੱਲਦਾ। ਵਾਰਸ ਇੱਕ ਪੰਥ ਸਜਾ ਕੇ, ਵਾਰਸ ਇੱਕ ਪੰਥ ਸਜਾ ਕੇ, ਕਵੀਆਂ ਨਾਲ ਪ੍ਰੀਤ ਬਣਾ ਕੇ, ਹਲੇ ਵੀ ਆਖੀ ਜਾਵੇ ਤੇਰਾ ਕਰਜ਼ਾ ਕਿਵੇਂ ਉਤਾਰਾਂ, ਮੇਰਾ ਸਤਿਗੁਰ ਕਲਗੀਆਂ ਵਾਲਾ ਪੁੱਤ ਕੌਮ ਦੇ ਲੇਖੇ ਲਾ ਕੇ। ਹਲੇ ਵੀ ਆਖੀ ਜਾਵੇ ਤੇਰਾ ਕਰਜ਼ਾ ਕਿਵੇਂ ਉਤਾਰਾਂ, ਮੇਰਾ ਸਤਿਗੁਰ ਕਲਗੀਆਂ ਵਾਲਾ ਪੁੱਤ ਕੌਮ ਦੇ ਲੇਖੇ ਲਾ ਕੇ। ਹਲੇ ਵੀ ਆਖੀ ਜਾਵੇ ਤੇਰਾ ਕਰਜ਼ਾ ਕਿਵੇਂ ਉਤਾਰਾਂ, ਮੇਰਾ ਸਤਿਗੁਰ ਕਲਗੀਆਂ ਵਾਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।